ਮਤੌੜ ਦੇਖੀ ਕਿਹਣਾ ਹੈ ਮੈਂ ਲక్ష్మణ ਸਿੰਘ ਸਈਵੇ ਵਾਲਾ ਸੁਭਾ ਜਨਸਖਤਰ ਪੰਜਾਬ ਖੇਤ ਮਜ਼ਦੂਰ ਯੂਨੀਅਨ ਮੇਰੇ ਨਾਲ ਨੇ ਮਿੱਠੂ ਸਿੰਘ ਕੁਦ ਦਾ ਖੇਤ ਮਜ਼ਦੂਰ ਸਭਾ ਦੇ ਸੀਨੀਅਰ ਆਗੂ ਔਰ ਪ੍ਰਕਾਸ਼ ਸਿੰਘ ਨੰਦਗੜ ਜਾਤੀ ਮਜ਼ਦੂਰ ਸਭਾ ਦੇ ਸਾਥੀ ਆ ਅਸੀਂ ਅੱਜ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੇ ਸਾਂਝੇ ਮੋਰਚਾ ਪੰਜਾਬ ਦੇ ਵੱਲੋਂ ਡੀਸੀ ਦਾ ਫਰਾਗ ਦੇ ਤੇ ਐਸਡੀਐਮ ਦਫ਼ਤਰ ਆਗੇ ਪੰਜਾਬ ਭਰ ਕੇ ਧਰਨੇ ਦੇ ਕੇ ਹੜਪੀੜਤਾ ਦੇ ਮੁਢਬ ਸੇਬੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਆ ਉਹ ਉਭਾਰ ਰਹੇ ਆ ਔਰ ਮੰਗ ਪੱਤਰ ਦੇ ਰਹੇ ਆ ਕਿਉਂਕਿ ਮਜਦੂਰ ਵਰਗ ਨੂੰ ਹੜ੍ਹਾਂ ਦੇ ਮਾਮਲੇ ਦੇ ਵਿੱਚ ਵੀ ਸਰਕਾਰਾਂ ਨੇ ਪੂਰੀ ਤਰ੍ਹਾਂ ਦੇ ਨਾਲ ਅੱਖੋਂ ਪਰੋਖੇ ਕੀਤਾ ਹੋਇਆ ਭਗਵੰਤ ਮਾਨ ਸਾਹਿਬ ਜਿਹੜੇ ਗੀਤ ਗਾਣੇ ਹੁੰਦੇ ਸੀ ਤੂੰ ਮਗਦਾ ਰਹੀਂ ਬੇਸੂਰ ਜਾ ਕੰਮੀਆਂ ਦੇ ਵੇੜੇ ਉਹਨੇ ਪਹਿਲਾਂ ਬਾਕੀ ਸਾਰੇ ਮਸਲਾਂ ਦੇ ਵਿੱਚ ਮਜਦੂਰਾਂ ਨੂੰ ਅੱਖੋਂ ਪਰੋਖੇ ਕੀਤਾ ਹੋਇਆ ਹੁਣ ਹੜ੍ਹਾਂ ਦੀ ਕਰੋਪੀ ਦੇ ਵਿੱਚ ਵੀ ਮਜਦੂਰਾਂ ਨੂੰ ਕੋਈ ਮਾਅਬਜ਼ਾ ਦੇਣ ਦਾ ਐਲਾਨ ਨਹੀਂ ਕੀਤਾ ਗਿਆ ਅਸੀਂ ਸਮਝਦੇ ਆ ਇਹ ਹੜਾ ਕਾਰਨ ਕਿਸਾਨਾਂ ਦਾ ਵੀ ਨੁਕਸਾਨ ਹੋਇਆ ਹੋਰ ਦੁਕਾਨਦਾਰਾਂ ਦਾ ਵੀ ਬਹੁਤ ਨੁਕਸਾਨ ਹੋਇਆ ਸਭਨਾਂ ਨੇ ਨੁਕਸਾਨ ਦੀ ਪਰਪਾਈ ਹੋਣੀ ਚਾਹੀਦੀ ਆ ਪਰ ਮਜ਼ਦੂਰ ਵਰਗ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਦੇ ਕੱਚੇ ਢਾਰੇ ਆ ਮੀਆਂ ਦੇ ਵਿੱਚ ਵੀ ਡਿੱਗ ਪੈਂਦੇ ਆ ਉਹ ਅਸੀਂ ਦੇਖਿਆ ਇੱਥੇ ਭਾਗੀ ਬਾਂਦਰ ਦੇ ਵਿੱਚ ਇੱਕ ਮਜ਼ਦੂਰ ਪਰਿਵਾਰ ਜਿਹਦੇ ਘਰ ਦੀ ਲੈਟਰਨ ਦਾ ਜਿਹੜਾ ਪੱਥਰ ਆ ਉਹ ਬੈਠ ਗਿਆ ਉਹ ਮੁੰਡਾ ਵਿੱਚ ਹੀ ਦਬ ਕੇ ਮਰ ਗਿਆ ਉਹ ਚੀਜ਼ਾਂ ਦਾ ਸਰਕਾਰਾਂ ਦੀ ਨਿਗਾ ਦੇ ਵਿੱਚ ਹੀ ਨਹੀਂ ਆਉਂਦੀਆਂ ਗਿੰਨਾ ਇਸ ਕਰਕੇ ਜਿਹੜੇ ਮਾਰੇ ਗਏ ਵਿਅਕਤੀਆਂ ਹੜ੍ਹਾਂ ਦੇ ਕਾਰਨ ਉਨ੍ਹਾਂ ਦੇ ਪਰਿਵਾਰਾਂ ਨੂੰ 25 ਲੱਖ ਰੁਪਏ ਮਾਅਬਜਾ ਮਿਲੇ ਨੁਕਸਾਨ ਜਿਹੜਾ ਮਕਾਨ ਦਾ ਹੋਇਆ ਉਹਦੇ ਲਈ ਘੱਟੋ ਘੱਟ 15 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇ ਕੁਕਿੰਗ ਕੰਮ ਦਿਹਾੜੀਆਂ ਦਾ ਮਜ਼ਦੂਰਾਂ ਨੂੰ ਮਾਅਬਜਾ ਦਿੱਤਾ ਜਾਵੇ ਬੱਚਿਆਂ ਦੀ ਪੜ੍ਹਾਈ ਵਾਸਤੇ ਮੁੜ ਸਟੇਸ਼ਨਰੀ ਦੀ ਲੋੜ ਪੈਣੀ ਆ ਕਿਤਾਬਾਂ ਦੀ ਲੋੜ ਪੈਣੀ ਆ ਕਿਸਾਨਾਂ ਦੀਆਂ ਜਿਹੜੇ ਰੇਤ ਆ ਉਹ ਕੱਢਣ ਦੀ ਲੋੜ ਪੈਣੀ ਆ ਇੱਕ ਬਹੁਤ ਵੱਡਾ ਜਿਹੜਾ ਹੜ੍ਹਾਂ ਤੋਂ ਪਾਣੀ ਉਤਰਨ ਤੋਂ ਬਾਅਦ ਵੀ ਇੱਕ ਬਹੁਤ ਵੱਡਾ ਸੰਕਟ ਖੜਾ ਹੋਣ ਵਾਲਾ ਹੈ ਬਿਮਾਰੀਆਂ ਫੈਲਣੀਆਂ ਹੈ ਇਸ ਲਈ ਉਹਨਾਂ ਸਭਨਾ ਨੇ ਮੁੜ ਸੇਬੇ ਦਾ ਪ੍ਰਬੰਧ ਦੀ ਅਸੀਂ ਮੰਗ ਕਰਦੇ ਆਂ ਭਾਵੇਂ ਮੋਦੀ ਸਾਹਿਬ ਆਏ ਇੱਥੇ ਚਾਹੇ ਭਗਵੰਤ ਮਾਨਾ ਉਹਨਾਂ ਸਭਨਾ ਨੇ ਮਜ਼ਦੂਰਾਂ ਦੇ ਦਾ ਖਾਸ ਕਰਕੇ ਝਖਮਾਂ ਦੇ ਲੂਣ ਛੜਕਣ ਦਾ ਕੰਮ ਕੀਤਾ ਔਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਕੁਝ ਸੰਸਥਾਵਾਂ ਦੇ ਜਾਂ ਕੁਝ ਵਿਅਕਤੀਆਂ ਨੂੰ ਇਹੋ ਜਿਹਿਆਂ ਨੂੰ ਵੀ ਦੇਖਿਆ ਜਿਹੜੇ ਮਜ਼ਦੂਰਾਂ ਤੇ ਬਲੇਮ ਕਰਦੇ ਰਹੇ ਆ ਕਿ ਇਹ ਤਾਂ ਜੀ ਅਨਾਜ ਹੀ ਇਕੱਠਾ ਕਰੀ ਜਾਂਦੇ ਆ ਇਹ ਮੱਲੋ ਮੱਲੀ ਖੋ ਕੇ ਖਾਂਦੇ ਆ ਇਸ ਤਰ੍ਹਾਂ ਦੇ ਨਾਲ ਇਸ ਤਰਾਸਦੀ ਦੇ ਵਿੱਚ ਵੀ ਜਾਤ ਪਾਤ ਦਾ ਜਿਹੜਾ ਕੋੜਾ ਉਹ ਗਿਆਨੀ ਉਹ ਮੂੰਹ ਚੜ ਕੇ ਬੋਲ ਰਿਹਾ ਭਾਵੇਂ ਵੱਡੇ ਹਿੱਸੇ ਨੇ ਸਹਿਤਾ ਵੀ ਕੀਤੀ ਆ ਔਰ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਮਜ਼ਦੂਰਾਂ ਦੇ ਹੋਏ ਨੁਕਸਾਨ ਦੀ ਪਹਿਲ ਦੇ ਆਧਾਰ ਤੇ ਪਰਪਾਈ ਕੀਤੀ ਜਾਵੇ ਇਹਦੇ ਵਾਸਤੇ ਅੱਜ ਪੰਜਾਬ ਭਰ ਦੇ ਵਿੱਚ ਤੇ ਕੱਲ ਨੂੰ ਵੀ ਡੀਸੀ ਦਫ਼ਤਰਾਂ ਤੇ ਤਹਿਸੀਲ ਦਫ਼ਤਰਾਂ ਦੇ ਅੱਗੇ ਵਕਫਾਕਤਾਾਂ ਤੇ ਧਰਨੇ ਦੇ ਕੇ ਮੰਗ